ਜਦੋਂ ਲਿਆਂਦਾ ਤੇ ਕਹਿੰਦੇ, ਪੀਰ ਜੀ ਵੇਖੋ ਇਹ 'ਚ ਕੀ ਆ? ਕਹਿੰਦੇ, ਮਹਾਰਾਜ ਇਹ 'ਚ ਤੇ ਕੁਝ ਨਹੀਂ, ਮਾਂਜ ਕੇ ਚੰਗੀ ਤਰ੍ਹਾਂ ਸਾਫ਼ ਕਰਕੇ ਦੁੱਧ ਪਾਇਆ। ਮਹਾਰਾਜ ਕਹਿੰਦੇ, ਨਿਗਾਹ ਮਾਰ ਤੂੰ, ਦੁੱਧ ਵਿੱਚ ਬੜਾ ਕੁਝ ਈ। ਪੀਰ ਫੇਰ ਹੱਥ ਮਾਰ ਕੇ ਦੁਬਾਰਾ ਬਦਲ ਕੇ ਕਹਿੰਦਾ, ਮਹਾਰਾਜ ਕੁਝ ਨਹੀਂ, ਦੁੱਧ ਹੀ ਹੈ। ਮਹਾਰਾਜ ਕਹਿੰਦੇ, ਕਿਉਂ ਝੂਠ ਮਾਰਦਾ? ਕਹਿੰਦੇ, ਮੈਂ ਇੰਨੀ ਬੰਦਗੀ ਦਾ ਮਾਲਕ, ਦਾੜ੍ਹਾ ਚਿੱਟਾ, ਉਮਰ ਮੇਰੀ ਵਡੇਰੀ, ਮੈਂ ਝੂਠ ਕਿਉਂ ਮਾਰਾਂ? ਵੇਖੋ ਰਮਜ਼ਾਂ ਮੇਰੇ ਬਾਬੇ ਨਾਨਕ ਦੀਆਂ। ਕਹਿੰਦੇ, ਤੂੰ ਝੂਠ ਮਾਰਦਾ, ਤੂੰ ਕਹਿੰਦਾ ਦੁੱਧ 'ਚ ਕੁਛ ਨਹੀਂ, ਦੁੱਧ 'ਚ ਬੜਾ ਕੁਝ ਈ। ਕਹਿੰਦਾ, ਬਾਬਾ ਫਿਰ ਤੂੰ ਦੱਸ ਦੇ। ਮਹਾਰਾਜ ਕਹਿੰਦੇ, ਦੁੱਧ 'ਚ ਮਲਾਈ ਹੋ, ਦੁੱਧ ਵਿੱਚ ਦਹੀਂ ਹੋ, ਦੁੱਧ ਵਿੱਚ ਪਨੀਰ ਈ, ਦੁੱਧ ਦੇ ਵਿੱਚ ਲੱਸੀ ਵੀ ਹੋ, ਦੁੱਧ ਦੇ ਵਿੱਚ ਦੇਸੀ, ਦੁੱਧ ਵਿੱਚ ਬਰਫੀਆਂ, ਲੱਡੂ, ਪੇੜੇ, ਮਲਾਈਆਂ। ਪੀਰ ਮਹਾਰਾਜ ਦੇ ਚਿਹਰੇ ਵੱਲ ਵੇਂਹਦਾ ਹੈਰਾਨ ਹੋ ਗਿਆ। ਮਹਾਰਾਜ ਕਹਿੰਦੇ, ਦੁੱਧ